ਪੰਜਾਬ ਵਿਧਾਨ ਸਭਾ ਦੇ ਵਿੱਚ ਅਫੀਮ ਦੀ ਖੇਤੀ ਦਾ ਮੁੱਦਾ ਉੱਠਿਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ ਹਨ। ਸਰ, ਕੀ ਗੱਲ ਹੋਈ, ਇੱਕਦਮ ਫਿਰ ਅਫੀਮ ਦੀ ਖੇਤੀ ਦਾ ਮੁੱਦਾ ਤੁਸੀਂ ਚੱਕਤਾ ਹੈ? ਚਿਹਰੇ ਸਾਰਿਆਂ ਦੇ ਲਾਲ ਵੀ ਦਿਖੇ ਨੇ, ਕੀ ਅੰਦਰ ਕੀ ਗੱਲ ਹੋਈ?
ਪਹਿਲੋਂ ਕਦੋਂ ਚੁੱਕਿਆ ਹੀ ਨਹੀਂ, ਕਿਸੇ ਨੇ ਚੁੱਕਿਆ ਨਹੀਂ, ਮੈਂ ਪਹਿਲੀ ਵਾਰੀ ਚੁੱਕਿਆ ਮੁੱਦਾ। ਇਹ ਆ ਵੀ ਸਿੰਥੈਟਿਕ ਨਸ਼ੇ, ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਸਿੰਥੈਟਿਕ ਨਸ਼ੇ ਜਿਹੜੇ ਅੱਜ ਸਾਡੇ ਪੰਜਾਬ ਦੀ ਜਵਾਨੀ ਖਤਮ ਕਰ ਰਹੇ ਆ, ਸ਼ੁਕਰਾਣੂ ਖਤਮ ਕਰਤੇ ਲੋਕਾਂ ਦੇ। ਜਿਹੜੀ ਭੁੱਕੀ ਫੀਮ ਆ, ਭੁੱਕੀ ਫੀਮ ਦਾ ਜਿਹੜਾ ਕੁਦਰਤੀ ਨਸ਼ਾ ਆ, ਖੇਤੀ 'ਚੋਂ ਨਸ਼ਾ ਹੁੰਦਾ ਹੈ। ਸਿੰਥੈਟਿਕ ਨਸ਼ਾ ਇੱਕ ਬਣਾਇਆ ਹੋਇਆ ਨਸ਼ਾ ਹੈ, ਇਹ ਕੁਦਰਤੀ ਨਸ਼ਾ ਆ। ਸਾਡੇ ਪੰਜਾਬ 'ਚ ਪਹਿਲੋਂ ਵੀ ਠੇਕੇ ਹੈਗੇ ਸੀ ਭੁੱਕੀ ਫੀਮ ਦੇ, ਇਹ ਜਿਹੜਾ ਬੰਦ ਕੀਤੇ ਉਹਦੇ ਨਾਲ ਸਾਡਾ ਨੁਕਸਾਨ ਪੰਜਾਬ ਦਾ ਥੱਲੇ ਗਿਆ ਆ, ਰੈਵਨਿਊ ਵੀ ਖਤਮ ਹੋਇਆ ਤੇ ਸਾਡੇ ਬੱਚੇ ਜਿਹੜੇ ਉਹ ਡੈੱਡ ਹੋਏ ਆ। ਕਦੀ ਭੁੱਕੀ ਫੀਮ ਖਾ ਕੇ ਕੋਈ ਬੰਦਾ ਮਰਦਾ ਵੇਖਿਆ ਅਜੇ ਤੱਕ ਤੁਸੀਂ? ਨਸ਼ੇ ਕਰਕੇ, ਸਿੰਥੈਟਿਕ ਨਸ਼ੇ ਕਰਕੇ ਤੇ ਲੋਕ ਮਰਦੇ ਤੁਸੀਂ 50 ਸੁਣੇ ਹੋਣਗੇ, ਪਰ ਭੁੱਕੀ ਫੀਮ ਖਾ ਕੇ ਕਦੀ ਕੋਈ ਬੰਦਾ ਮਰਦਾ ਨਹੀਂ ਦੇਖਿਆ ਹੋਊਗਾ। ਇਹ ਜਦੋਂ ਇੱਕ ਸਮਝ ਲਓ ਨਸ਼ੇ ਨੂੰ ਨਸ਼ਾ ਕੱਟ ਸਕਦਾ, ਇਸ ਨਸ਼ੇ ਤੋਂ ਕਨਵਰਟ ਹੋ ਕੇ ਜੋ ਦੂਸਰੇ ਨਸ਼ੇ ਤੇ ਜਾਣਗੇ ਲੋਕ, ਤੇ ਉਹਨੂੰ ਹੌਲੀ ਹੌਲੀ ਛੱਡਿਆ ਜਾ ਸਕਦਾ, ਉਹ ਛੱਡ ਸਕਦੇ ਆ ਬੱਚੇ, ਇਹ ਨਹੀਂ ਛੱਡਿਆ ਜਾ ਸਕਦਾ। ਅੱਜ ਲੋਕਾਂ ਨੇ ਬੜਿਆਂ ਨੇ ਸੈਂਟਰਾਂ 'ਚ ਚੁਕਾ ਚੁਕਾ ਕੇ ਵੇਖ ਲਿਆ ਸੀ, ਪਰ ਉਹ ਲੋਕਾਂ ਨੇ ਛੱਡੇ ਨਹੀਂ, ਜਾਨ ਹੀ ਗਈ ਆ, ਛੱਡਿਆ ਨਹੀਂ। ਤੇ ਜਿਹੜਾ ਭੁੱਕੀ ਫੀਮ ਦਾ ਨਸ਼ਾ ਉਹ ਹੌਲੀ ਹੌਲੀ ਛੱਡਦਾ ਛੱਡਦਾ ਬੰਦਾ ਛੱਡ ਦੂਗਾ। ਜਿਵੇਂ ਇੱਕ ਰੈਵਨਿਊ ਵੀ ਵਧੂਗਾ, ਦੂਜਾ ਨੰਬਰ ਠੇਕੇ ਖੁੱਲ੍ਹ ਜਾਣਗੇ। ਐਮਪੀ, ਯੂਪੀ, ਰਾਜਸਥਾਨ ਕਈਆਂ ਥਾਂ ਠੇਕੇ ਤੇ ਖੁੱਲ੍ਹੇ ਆ, ਉੱਥੇ ਮੈਂ ਤਾਂ ਦੇਖਿਆ ਨਹੀਂ ਕਦੀ ਕੋਈ ਨਸ਼ੇ ਖਾ ਕੇ ਫੀਮ ਭੁੱਕੀ ਖਾਂਦਾ, ਸਾਰੇ ਬੰਦੇ ਖਾਂਦੇ ਹੋਣ, ਉਹ ਕਿਸੇ ਦਾ ਦਿਮਾਗ 'ਚ ਵੀ ਨਹੀਂ ਜਾਂਦਾ। ਆਪਣੇ ਜਿਹੜੀ ਪੰਜਾਬ ਨੂੰ ਇੱਕ ਸਮਝ ਲਓ ਨੁਕਸ ਆ, ਜਿਹੜੀ ਚੀਜ਼ ਬੰਦ ਕਰੋਗੇ ਉੱਧਰ ਨੂੰ ਜ਼ਿਆਦਾ ਜਾਣਗੇ। ਇਹਨੂੰ ਤੁਸੀਂ ਖੋਲ੍ਹ ਕੇ ਵੇਖੋ, ਕਿਸੇ ਨੇ ਮੂੰਹ ਵੀ ਨਹੀਂ ਕਰਨਾ ਠੇਕਿਆਂ ਵੱਲ। ਜਿਹੜੇ ਬੱਚੇ ਕੋਈ ਥੋੜ੍ਹਾ ਬਹੁਤਾ ਨਸ਼ਾ ਕਰਦੇ ਉਹ ਆਪਦੀ ਉਹਦੇ ਚੋਂ ਉੱਧਰਲੇ ਬੰਨੇ ਜਾਣਗੇ, ਨਹੀਂ ਤੇ ਕਿਸੇ ਬੰਦੇ ਦਾ ਧਿਆਨ ਵੀ ਨਹੀਂ ਜਾਊਗਾ।
ਕੀ ਜਵਾਬ ਕੀ ਆਇਆ ਇਸ ਦੇ ਉੱਪਰ?
ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਸੀ, ਹੁਣ ਪਬਲਿਕ ਦਾ ਰਿਸਪੌਂਸ ਦੇਖਦੇ ਕੀ ਹੁੰਦਾ। ਜੇ ਪਬਲਿਕ ਸਾਰੇ ਬਹੁਤ ਵਧੀਆ, ਉਹਨਾਂ ਨੇ ਸਾਰਿਆਂ ਨੇ ਮੇਰਾ ਸਾਥ ਦਿੱਤਾ।
vidhansabha ਦੇ ਅੰਦਰ ਕੀ ਜਵਾਬ ਆਇਆ?
ਮੰਤਰੀ ਸਾਹਿਬ ਨੇ ਜੇ ਕਿਹਾ ਵੀ ਇੱਥੇ ਕੋਈ ਵਿਚਾਰ ਨਹੀਂ, ਅਸੀਂ ਵਿਚਾਰ ਕਰਾਂਗੇ ਵੀ ਬੰਦ ਕਦੋਂ ਹੋਇਆ, ਇਹਨੂੰ ਬੰਦ ਕਿਉਂ ਕੀਤਾ ਗਿਆ, ਉਹਦੇ ਤੇ ਪਿੱਛੋਂ ਚੁੱਕ ਕੇ ਉਸ ਤੋਂ ਬਾਅਦ ਅਗਲਾ ਤਾਂ ਡਿਸੀਜਨ ਹੋਊਗਾ।
ਮੰਤਰੀ ਸਾਹਿਬ ਇਹ ਵੀ ਕਹਿੰਦੇ ਕਿ ਚਿਹਰੇ ਸਾਰਿਆਂ ਦੇ ਖਿੜ ਗਏ ਨੇ, ਚਾਹੁੰਦਾ ਸਾਰੇ ਨੇ, ਪਰ ਖੁੱਲ੍ਹ ਕੇ ਗੱਲ ਕੋਈ ਨਹੀਂ ਕਰਦਾ।
ਤੁਸੀਂ ਨਹੀਂ ਚਾਹੁੰਦੇ, ਤੁਸੀਂ ਨਹੀਂ ਚਾਹੁੰਦੇ।
ਖੁੱਲ੍ਹ ਕੇ ਗੱਲ ਅਸੀਂ ਤਾਂ ਕਹਿੰਦੇ ਆ ਕਿ ਤੁਸੀਂ ਦੱਸੋ, ਫਾਇਦੇ ਦੱਸੋ, ਕਿ ਅਸੀਂ ਨੁਮਾਇੰਦੇ ਤੁਹਾਨੂੰ ਭੇਜਿਆ ਗਿਆ।
ਫਾਇਦੇ ਇੱਕ ਚੀਜ਼ ਤੁਹਾਡੀ ਜਾਨ ਲਊਗੀ ਨਸ਼ਾ, ਇੱਕ ਤੁਹਾਡਾ ਜਾਨ ਬਚਾਊਗਾ। ਤੁਸੀਂ ਕਿਹੜਾ ਨਸ਼ਾ ਖਾਣਾ ਚਾਹੋਗੇ? ਜੇ ਤੁਸੀਂ ਨਸ਼ਾ ਕਰਦੇ ਹੋ ਉੱਤੇ ਜਾਨ ਬਚਾਉਣ ਵਾਲਾ ਖਾਓਗੇ ਨਾ ਤਾਂ ਭੁੱਕੀ ਫੀਮ ਆ, ਜਾਨ ਲੈਣ ਵਾਲਾ ਉਹ ਸਿੰਥੈਟਿਕ ਨਸ਼ਾ, ਸਮੈਕ ਆ, ਟੀਕੇ ਉਹ ਆ। ਤੇ ਇਸ ਕਰਕੇ ਹਰ ਇੱਕ ਬੰਦਾ ਆਪਣੀ ਜਾਨ ਬਚਾਉਣ ਵਾਲੇ ਬੰਨੇ ਜਾਊਗਾ, ਖਤਮ ਕਰਨ ਵਾਲੇ ਬੰਨੇ ਨਹੀਂ ਜਾਂਦਾ।
ਇਹ ਮੁੱਦਾ ਤੁਸੀਂ ਕਿੱਦਾਂ ਚੱਕਿਆ? ਤੁਹਾਨੂੰ ਹਲਕੇ 'ਚ ਲੋਕ ਕਹਿੰਦੇ
ਤੇ ਸਾਨੂੰ ਲੋਕਾਂ ਦੀ ਡਿਮਾਂਡ ਆ, ਲੋਕਾਂ ਦੀ ਡਿਮਾਂਡ ਆ। ਜਿੰਨੇ MLA ਬੈਠੇ ਆ, ਮੰਤਰੀ ਬੈਠੇ ਆ, ਚਾਹੇ ਕੋਈ MP ਬੈਠਾ ਆ, ਸਾਰਿਆਂ ਨੂੰ ਲੋਕ ਇਹ ਗੱਲ ਤੇ ਕਹਿੰਦੇ ਆ ਵੀ ਤੁਸੀਂ ਇਹਦਾ ਮੁੱਦਾ ਉਠਾਓ, ਇਹਦੇ ਠੇਕੇ ਖੁਲ੍ਹਾਓ, ਪਰ ਇੱਥੇ ਆਣ ਕੇ ਜੁਰਤ ਕੋਈ ਨਹੀਂ ਕਰਦਾ। ਹੁਣ ਰੱਬ ਦੇ ਹੱਥ, ਮੈਂ ਤਾਂ ਆਪਣਾ ਕੰਮ ਕਰਤਾ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਬੇਬੀ ਟਿਊਬ ਸੈਂਟਰ ਖੁੱਲ੍ਹਦੇ ਜਾ ਰਹੇ ਨੇ, ਕਿ
136 ਸੈਂਟਰ ਖੁੱਲ੍ਹ ਗਏ ਆ, ਤੁਸੀਂ ਰਾਜਸਥਾਨ 'ਚ ਦਿਖਾ ਦਿਓ ਕੋਈ, ਤੁਸੀਂ MP 'ਚ ਦਿਖਾ ਦਿਓ ਕੋਈ, ਸ਼ੁਕਰਾਣੂ ਖਤਮ ਹੋ ਗਏ ਬੱਚਿਆਂ ਦੇ। ਇਹ ਜਿਹੜੇ ਨਸ਼ੇ ਸਿੰਥੈਟਿਕ ਨਸ਼ੇ ਨੇ ਖਤਮ ਕਰਤਾ। ਫੀਮ ਭੁੱਕੀ ਸਾਡੇ ਆਮ ਆਮ ਰੂਟੀਨ 'ਚ ਬਜ਼ੁਰਗ ਸਾਰੇ ਖਾਂਦੇ ਰਹੇ ਆ ਤੇ ਸਾਰੇ ਆਪਦਾ ਘਰੇਲੂ ਕੰਮ ਕਰਦੇ ਸੀ, ਨਾਲੇ ਆਪਦਾ ਪਰਿਵਾਰ ਪਾਲਦੇ ਸੀ ਤੇ ਉਹਦੇ 'ਤੇ ਲੋਕ ਖੁਸ਼ ਸੀ।
ਨਾਰਮਲ ਮਹਿੰਗਾ ਨਸ਼ਾ ਨਹੀਂ ਸੀ, ਸਾਰਾ ਦਿਨ ਕੰਮ ਕਰਦੇ ਸੀ ਖੇਤਾਂ 'ਚ। ਅੱਜ ਸਾਰਾ ਕੁਝ ਉਲਟ ਹੋ ਗਿਆ। ਅੱਜ ਜਿਹੜਾ ਨਸ਼ਾ ਸਿੰਥੈਟਿਕ ਕਰਦਾ, ਉਹਨੂੰ ਚੁੱਕ ਕੇ ਖੜਦੇ, ਕੋਈ ਮਰਿਆ ਹੁੰਦਾ, ਕੋਈ ਉਹਦੀ ਹਾਲਾਤ ਨਹੀਂ ਠੀਕ ਹੁੰਦੀ। ਕਦੀ ਤੁਸੀਂ ਸ਼ਰਾਬੀ ਫੀਮ ਖਾਂਦਾ ਲਟਕਣਾ ਦਾ ਵੇਖਿਆ? ਕਦੀ ਇੱਧਰ ਕਰੀ ਵੱਜਦਾ, ਇੱਧਰ ਵੱਜਦਾ, ਉਹ ਸਿਆਣਾ ਹੀ ਹੋ ਜਾਊਗਾ ਸਗੋਂ।
ਸਵਾਲ ਇਹ ਵੀ ਚੱਲ ਰਹੇ ਨੇ ਕਿ ਠੀਕ ਹੈ, ਗੱਲ ਤਾਂ ਵਿਧਾਇਕ ਚੱਕੀ ਜਾਂਦੇ ਨੇ, ਕਿ ਉਹ ਆਪ ਵੀ ਇਸ ਨੂੰ ਸਮਰਥਨ ਕਰਦੇ ਨੇ ਤੇ ਆਪਣੇ ਪਰਿਵਾਰ ਦੇ ਵਿੱਚ ਜਾਂ ਖੁਦ?
ਮੈਂ ਨਹੀਂ ਖਾਂਦਾ, ਮੇਰੇ ਫਾਦਰ ਸਾਹਿਬ ਖਾਂਦੇ ਸੀ, ਠੀਕ ਹੈ ਨਹੀਂ, ਮੇਰਾ ਬੱਚਾ ਨਹੀਂ ਖਾਂਦਾ, ਸਾਡੇ 'ਚ ਕੋਈ ਨਸ਼ਾ ਨਹੀਂ ਹੁਣ ਕਰਦਾ ਕੋਈ। ਤੇ ਪਬਲਿਕ ਜਿਹੜੀ ਪਬਲਿਕ ਦੀ ਆਵਾਜ਼ ਆ, ਜਿਹੜੇ ਲੋਕਾਂ ਦੇ ਬੱਚੇ ਨਸ਼ਾ ਕਰਦੇ, ਤੁਸੀਂ ਨਾ ਪਿੰਡਾਂ 'ਚ ਜਾਇਓ, ਸ਼ਹਿਰਾਂ 'ਚ ਜਾਇਓ, ਜਿਨ੍ਹਾਂ ਦੇ ਬੱਚੇ ਫੀਮ ਭੁੱਕੀ ਸਿੰਥੈਟਿਕ ਨਸ਼ਾ ਕਰਦੇ ਆ, ਉਹਨਾਂ ਤੋਂ ਕੁਐਸਚਨ ਹੀ ਪੁੱਛਿਓ ਵੀ ਜਿਹੜਾ ਪਠਾਨ ਮਾਜਰੇ ਨੇ ਮੁੱਦਾ ਚੁੱਕਿਆ ਉਹ ਸਹੀ ਆ ਕਿ ਗਲਤ ਆ, ਆਪ ਹੀ ਤੁਹਾਨੂੰ ਦੱਸ ਦੇਣਗੇ। ਉਹਨਾਂ ਦੇ ਬੱਚੇ ਜੇ ਇੱਧਰ ਕਨਵਰਟ ਹੋਣਗੇ, ਭੁੱਕੀ ਫੀਮ ਛੱਡੀ ਜਾ ਸਕਦੀ, ਬਹੁਤ ਲੋਕਾਂ ਨੇ ਛੱਡੀ ਆ, ਸਮੈਕ ਨਹੀਂ ਛੱਡੀ ਜਾ ਸਕਦੀ। ਤੇ ਆਪਣੇ ਜਿਹੜੇ ਬੱਚਿਆਂ ਦੀ ਜਾਨ ਬਚਦੀ, ਉੱਧਰਲੇ ਬੰਨੇ ਅਗਲਾ ਆਉਂਦਾ ਹੁੰਦਾ ਜ਼ਿਆਦਾ।
ਠੀਕ ਹੈ, ਵਿਧਾਨ ਸਭਾ 'ਚ ਚੱਕਦਾ, ਹੁਣ ਅੱਗੇ ਵੀ ਇਹਨੂੰ ਲੈ ਕੇ ਜਾਓਗੇ? ਕਿਉਂਕਿ ਸਰਕਾਰ ਵੱਲੋਂ ਤਾਂ ਫਿਲਹਾਲ ਨਾ ਹੀ ਹੋ ਗਈ ਹੈ।
ਪਬਲਿਕ ਨੇ ਨਾ ਨਹੀਂ ਕੀਤੀ, ਪਰ ਜੇ ਉਹਨਾਂ ਕਿਹਾ ਵਿਚਾਰ, ਅਜੇ ਵਿਚਾਰ ਨਹੀਂ। ਜਦੋਂ ਲੋਕਾਂ ਦਾ ਰਿਸਪਾਂਸ ਆਊਗਾ ਤੇ ਵਿਚਾਰ ਵੀ ਬਣ ਜਾਂਦਾ ਹੁੰਦਾ।
ਬਿਲਕੁਲ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਜਿਨ੍ਹਾਂ ਨੇ ਵਿਧਾਨ ਸਭਾ ਦੇ ਅੰਦਰ ਵੀ ਅਫੀਮ ਦੀ ਖੇਤੀ ਦਾ ਜਿਹੜਾ ਮੁੱਦਾ ਚੱਕਿਆ ਤੇ ਉਹਨਾਂ ਨੇ ਕਿਹਾ ਕਿ ਫਿਲਹਾਲ ਇਸ ਦਾ ਹੁਣ ਰਿਸਪੌਂਸ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕਾਂ ਵੱਲੋਂ ਕਿਸ ਤਰੀਕੇ ਦਾ ਆਉਂਦਾ ਹੈ ਤੇ ਉਸ ਤਰੀਕੇ ਦੇ ਨਾਲ ਫਿਲਹਾਲ ਸਰਕਾਰ ਵੱਲੋਂ ਵੀ ਕਿਹਾ ਗਿਆ ਇਸ ਦੇ ਉੱਪਰ ਵਿਚਾਰ ਕਰਾਂਗੇ। ਕੈਮਰਾਮੈਨ ਹਰਜਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.